6 ਦਿਨ ਪਹਿਲਾਂ ਇਹਨਾਂ ਦੇ ਘਰੇ ਗੁੰਡੇ ਆਏ, ਬਦਮਾਸ਼, ਰਾੜਾਂ ਨਾਲ, ਕਿਰਪਾਨਾਂ ਨਾਲ ਹਮਲਾ ਕਰਕੇ ਇਹਨਾਂ ਦੇ ਲੁੱਟ ਪੁੱਟ ਕੇ। 7 ਦਿਨਾਂ ਬਾਅਦ ਇਹਨਾਂ ਦਾ ਦੁੱਖ ਦਰਦ ਵੰਡਾਉਣ ਆਇਆ ਕਿ ਕੱਲ ਨੂੰ ਕੋਈ ਇਹ ਨਾ ਕਹੇ ਕਿ ਰਾਜਨੀਤੀ ਹੋ ਗਈ। ਇਹਨਾਂ ਦੇ ਹੰਝੂ ਪੂੰਝਣ ਕੌਣ ਆਇਆ 7 ਦਿਨਾਂ 'ਚ? ਕੋਈ ਐਸਐਸਪੀ, ਕਿਸੇ ਡੀਐਸਪੀ ਨੇ? ਵਿਧਾਇਕ ਸਾਹਿਬ ਦਾ ਪਿੰਡ ਹੋਵੇ ਔਰ 7 ਦਿਨ ਹੋ ਗਏ ਘਰ ਲੁੱਟੇ ਨੂੰ, ਅੱਜ ਤੱਕ ਚੋਰਾਂ ਦਾ ਨਹੀਂ ਪਤਾ ਲੱਗਿਆ। ਜਿਹੜਾ ਕੋਈ ਗਰੀਬ ਬੰਦਾ ਆਪਦੇ ਕੰਮ ਕਰਕੇ, ਆਹ ਦਸਾਂ ਨੌਆਂ ਦੀ ਕਿਰਤ ਕਰਕੇ ਜੇ ਕੋਈ ਰੋਜੀ ਰੋਟੀ ਕਮਾਉਂਦਾ, ਆਪਦੇ ਘਰੇ ਥੱਕ ਹਾਰ ਕੇ ਪੈਂਦਾ ਆਪਦੇ ਜਵਾਕਾਂ 'ਚ, ਉਹਦਾ ਕਸੂਰ ਇਹ ਆ ਵੀ ਉਹਨੇ ਪੰਜਾਬ 'ਚ ਜਨਮ ਲੈ ਲਿਆ। ਅੱਧਾ ਘੰਟਾ ਹੋ ਗਿਆ ਮੈਨੂੰ ਆਏ ਨੂੰ, ਇਹਦੇ ਹੰਝੂ ਨਹੀਂ ਪੂੰਝੇ ਜਾਂਦੇ। ਨਿੱਕੀਆਂ ਨਿੱਕੀਆਂ ਬੱਚੀਆਂ ਨੇ, ਲਾਈਟ ਮਰੀ ਹੋਈ ਆ। ਜਦੋਂ ਅਸੀਂ ਹੁਣ ਆਏ ਉਦੋਂ ਵੀ ਇਹ ਸਾਰਾ ਟੱਬਰ ਘਬਰਾ ਗਿਆ, ਡਰ ਗਿਆ ਕਿ ਸਾਨੂੰ ਨਹੀਂ ਪਤਾ ਕੌਣ ਆ ਗਿਆ। ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੀ ਬੇਕਾਬੂ ਹੈ। ਕੋਈ ਗਰੀਬ, ਕੋਈ ਅਮੀਰ, ਕੋਈ ਰਾਹ ਜਾਂਦੀ ਬੀਬੀ, ਕੋਈ ਰਾਹੀਗਰ, ਕੋਈ ਪੈਨਸ਼ਨਰ ਬੈਂਕ ਚੋਂ ਆਉਂਦਾ, ਕੋਈ ਬੀਬੀ ਸੈਰ ਕਰਦੀ, ਚੈਨ ਸਕੈਚਰ, ਹਰ ਜਗ੍ਹਾ ਚੋਰੀਆਂ, ਡਾਕੇ, ਕਤਲੋ ਗਾਰਤ, ਖੇਡਾਂ ਵਾਲੇ ਮੁੰਡਿਆਂ ਦੇ ਗੋਲੀਆਂ, ਗਰਾਊਂਡਾਂ 'ਚ ਗੋਲੀਆਂ। ਯਾਰ ਇਹ ਸਾਡਾ ਪੰਜਾਬ ਥੋੜੀ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਉਹ ਇਨਸਾਨ ਹੈ ਵਿਚਾਰਾ ਮੇਵਾ ਸਿੰਘ, ਅੱਜ 5-6 ਦਿਨ ਹੋ ਗਏ, 6 7ਵਾਂ ਦਿਨ ਹੋ ਗਿਆ ਅੱਜ। ਇਹ ਗਰੀਬ ਬੰਦਾ ਜਿਹਨੇ ਆਪਦਾ ਸਾਰੀ ਉਮਰ ਤਿਲ ਫੁੱਲ ਤਿਲ ਫੁੱਲ ਕਰਕੇ, ਮਜ਼ਦੂਰੀਆਂ ਕਰਕੇ, ਗਰੀਬੀ ਹੰਢਾ ਕੇ ਸਾਰੇ ਟੱਬਰ ਨੇ ਆਪਦਾ ਘਰ ਜੋੜਿਆ। 4 ਮਹੀਨਾ ਪਹਿਲਾਂ ਪੋਤੇ ਦਾ ਵਿਆਹ ਕੀਤਾ, ਮੁੰਡੇ ਦਾ, ਗੁਰਜੋਤ ਦਾ। ਤੁਹਾਨੂੰ ਪਤਾ ਕਿ 6 ਦਿਨ ਪਹਿਲਾਂ ਇਹਨਾਂ ਦੇ ਘਰੇ ਗੁੰਡੇ ਆਏ, ਬਦਮਾਸ਼, ਰਾੜਾਂ ਨਾਲ, ਕਿਰਪਾਨਾਂ ਨਾਲ ਹਮਲਾ ਕਰਕੇ ਇਹਨਾਂ ਦੇ ਲੁੱਟ ਪੁੱਟ ਕੇ 1.5 ਤੋਲੇ ਸੋਨਾ ਤੇ 20-25 ਤੋਲੇ ਇਹਨਾਂ ਦੀ ਬੇਟੀ ਹੈ ਜਿਹੜੀ ਵਿਆਹੀ ਹੋਈ, ਉਹ ਇਹਨਾਂ ਦੇ ਘਰੇ ਰੱਖ ਗਈ ਸੀ ਵੀ ਉੱਥੇ ਮੈਂ ਇਕੱਲੀ ਹੁੰਨੀ ਆ ਘਰੇ, ਇੱਥੇ ਰੱਖ ਗਈ ਸੀ 25 ਤੋਲੇ, 20 ਤੋਲੇ ਚਾਂਦੀ ਤੇ ਬਾਕੀ ਮਾੜੀ ਮੋਟੀ ਆਮ ਰਾਸ਼ੀ ਸੀਗੀ।
ਹਾਂਜੀ। ਹਾਂਜੀ, ਲੜਕੀ ਦੇ ਪਏ ਸੀਗੇ ਜੀ।
30 30 30 20,000 ਰੁਪਏ।
20,000 ਰੁਪਈਆ ਜਿਵੇਂ ਆਪਣੇ ਪਰਿਵਾਰਾਂ ਚ ਆਮ ਆਪਾਂ ਰੱਖ ਲੈਂਦੇ ਆ।
30 30।
30,000 ਸੀਗਾ ਜੀ, 30,000 ਰੁਪਈਆ।
ਗੱਲ ਇਹ ਨਹੀਂ ਕਿ ਚੋਰੀ ਕਿਉਂ ਹੋਈ, ਗੱਲ ਇਹ ਆ ਮਸਲਾ ਕਿ MLA ਸਾਹਿਬ ਦਾ ਪਿੰਡ ਹੈ। ਦੇਖੋ ਮੈਂ 4-5 ਦਿਨ ਨਹੀਂ ਅਸੀਂ ਆਏ, ਪੁੱਛ ਲਓ ਮੇਵਾ ਸਿੰਘ ਤੁਹਾਡੇ ਸਾਹਮਣੇ ਖੜੇ ਨੇ, ਵੀ ਅਗਲਾ ਕਹੂਗਾ ਤੁਸੀਂ ਰਾਜਨੀਤੀ ਕਰਦੇ ਹੋ, ਜੇ ਕੋਈ ਬਗਾਨਾ ਬੰਦਾ ਦੇ ਪਿੰਡ ਜਾਂਦੇ ਆ ਤਾਂ ਰਾਜਨੀਤੀ ਹੋ ਜਾਂਦੀ ਆ।
ਨਾ ਜੀ, ਨਾ ਨਾ ਜੀ।
ਅੱਜ 7 ਦਿਨਾਂ ਬਾਅਦ ਮੈਂ ਪਤਾ ਕੀਤਾ ਆਪ ਕਿ ਬਾਈ ਉਹਨਾਂ ਨੂੰ ਇਨਸਾਫ ਮਿਲਿਆ, 7 ਦਿਨਾਂ ਬਾਅਦ ਕੋਈ ਰਾਜਨੀਤੀ ਨਹੀਂ, 7 ਦਿਨਾਂ ਬਾਅਦ ਇਹਨਾਂ ਦਾ ਦੁੱਖ ਦਰਦ ਵੰਡਾਉਣ ਆਇਆ ਕਿ ਕੱਲ ਨੂੰ ਕੋਈ ਇਹ ਨਾ ਕਹੇ ਕਿ ਰਾਜਨੀਤੀ ਹੋ ਗਈ। ਇਹਨਾਂ ਦੇ ਹੰਝੂ ਪੂੰਝਣ ਕੌਣ ਆਇਆ 7 ਦਿਨਾਂ 'ਚ? ਕੋਈ ਐਸਐਸਪੀ, ਕਿਸੇ ਡੀਐਸਪੀ ਨੇ? ਵਿਧਾਇਕ ਸਾਹਿਬ ਦਾ ਪਿੰਡ ਹੋਵੇ, ਸਿਰਫ 40 ਘਰਾਂ ਦਾ ਪਿੰਡ ਆ, ਸਿਰਫ 40 ਘਰ ਨੇ, ਔਰ 7 ਦਿਨ ਹੋ ਗਏ ਘਰ ਲੁੱਟੇ ਨੂੰ, ਅੱਜ ਤੱਕ ਚੋਰਾਂ ਦਾ ਨਹੀਂ ਪਤਾ ਲੱਗਿਆ। ਸੀਸੀਟੀਵੀ ਕੈਮਰੇ ਲੱਗੇ ਆ ਰੋਡ ਤੇ, ਸਾਰੇ ਪਿੰਡਾਂ 'ਚ, ਸਕੂਲ 'ਚ ਲੱਗੇ ਆ, ਆਲੇ ਦੁਆਲੇ ਲੱਗੇ ਆ। ਆ ਮੇਰੀ ਮਾਂ ਰੋਂਦੀ ਆ, ਅੱਧਾ ਘੰਟਾ ਹੋ ਗਿਆ ਮੈਨੂੰ ਆਏ ਨੂੰ, ਉਹਦੇ ਹੰਝੂ ਨਹੀਂ ਪੂੰਝੇ ਜਾਂਦੇ। ਨਿੱਕੀਆਂ ਨਿੱਕੀਆਂ ਬੱਚੀਆਂ ਨੇ, ਲਾਈਟ ਮਰੀ ਹੋਈ ਆ। ਜਦੋਂ ਅਸੀਂ ਹੁਣ ਆਏ ਉਦੋਂ ਵੀ ਇਹ ਸਾਰਾ ਟੱਬਰ ਘਬਰਾ ਗਿਆ, ਡਰ ਗਿਆ ਕਿ ਸਾਨੂੰ ਨਹੀਂ ਪਤਾ ਕੌਣ ਆ ਗਿਆ। ਪੁੱਛ ਲਓ, ਤੁਹਾਡੇ ਸਾਹਮਣੇ ਖੜੇ ਆ, ਡਰ ਗਏ ਇਹ ਸਾਨੂੰ ਦੇਖ ਕੇ।
ਨਾ ਜੀ ਨਾ, ਬਸ।
ਸਾਨੂੰ ਡਰ ਲੱਗਿਆ ਵੀ ਪਤਾ ਨਹੀਂ ਕੌਣ ਆ ਗਿਆ।
ਆ ਦੇਖ ਲਓ, ਬੀਬੀ ਰੋਂਦੀ ਆ। ਇਹ ਇਹਨਾਂ ਦਾ ਕਸੂਰ ਕੀ ਆ? ਇਹ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ, ਜਿਹੜੀ ਪੰਜਾਬ 'ਚ ਬੇਖੌਫ ਗੈਂਗਸਟਰ ਘੁੰਮ ਰਹੇ ਆ, ਜਿਹੜਾ ਕੋਈ ਗਰੀਬ ਬੰਦਾ ਆਪਦੇ ਕੰਮ ਕਰਕੇ ਆ ਦਸਾਂ ਨੌਆਂ ਦੀ ਕਿਰਤ ਕਰਕੇ ਜੇ ਕੋਈ ਰੋਜੀ ਰੋਟੀ ਕਮਾਉਂਦਾ, ਆਪਦੇ ਘਰੇ ਥੱਕ ਹਾਰ ਕੇ ਪੈਂਦਾ ਆਪਦੇ ਜਵਾਕਾਂ 'ਚ, ਉਹਦਾ ਕਸੂਰ ਇਹ ਆ ਉਹਨੇ ਪੰਜਾਬ 'ਚ ਜਨਮ ਲੈ ਲਿਆ। ਇਹਨਾਂ ਨੂੰ ਇਨਸਾਫ ਕੌਣ ਦਊਗਾ? ਤੁਹਾਡਾ ਆਪਦਾ ਪਿੰਡ ਹੋਵੇ, ਅੱਜ ਤੱਕ 7 ਦਿਨਾਂ ਬਾਅਦ ਇਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਕੌਣ ਸੀ, ਚੋਰੀ ਕਿਹਨੇ ਕਰੀ ਆ। ਮੈਂ ਇਸ ਕਰਕੇ ਅੱਜ 7 ਦਿਨਾਂ ਬਾਅਦ ਇਨਸਾਫ ਦੀ ਗੁਹਾਰ ਬਾਈ ਉਹਨਾਂ ਖਾਤਰ ਲਾਉਣ ਆਇਆ। ਹਲੇ ਵੀ ਤੁਹਾਨੂੰ 1-2 ਦਿਨ ਦਿੰਨੇ ਆ ਅਸੀਂ, ਨਹੀਂ ਫਿਰ ਅਸੀਂ ਐਸਐਸਪੀ ਸਾਹਿਬ ਨੂੰ ਮਿਲਾਂਗੇ, ਜਾ ਕੇ ਪੁੱਛਾਂਗੇ ਉਹਨਾਂ ਨੂੰ ਕਿ ਤੁਸੀਂ ਦੱਸੋ ਜੀ, ਲੋਕ ਆਪਦੇ ਜਾਨ ਮਾਲ ਦੀ ਰਾਖੀ ਕਿਵੇਂ ਕਰਨ? ਦਰਵਾਜ਼ੇ ਭੰਨੇ ਜਾ ਰਹੇ ਆ, ਕਿਰਪਾਨਾਂ ਨਾਲ ਹਮਲਾ ਕੀਤਾ ਜਾਂਦਾ। ਸਾਰੇ ਪੱਤਰਕਾਰਾਂ ਨੇ ਤੁਹਾਨੂੰ ਦਿਖਾਇਆ। ਇਸ ਵਕਤ ਗੱਜਣ ਮਾਜਰੇ ਪਿੰਡ 'ਚ ਖੜੇ, ਕੋਈ ਇਨਸਾਫ ਨਹੀਂ ਮਿਲ ਰਿਹਾ ਸਾਨੂੰ। ਕਿਵੇਂ ਮਿਲੂਗਾ ਤੁਸੀਂ ਦੱਸ ਦਿਓ, ਅਸੀਂ ਉਸ ਤਰ੍ਹਾਂ ਕਰਨ ਲਈ ਤਿਆਰ ਹਾਂ। ਕਿਵੇਂ ਚੋਰ ਫੜੇ ਜਾਣਗੇ, ਕਿਵੇਂ ਕੋਈ ਹੱਲ ਹੋਊਗਾ? ਸੋ ਭਰਾਵੋ, ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੀ ਬੇਕਾਬੂ ਹੈ। ਕੋਈ ਗਰੀਬ, ਕੋਈ ਅਮੀਰ, ਕੋਈ ਰਾਹ ਜਾਂਦੀ ਬੀਬੀ, ਕੋਈ ਰਾਹੀਗਰ, ਕੋਈ ਪੈਨਸ਼ਨਰ ਬੈਂਕ ਚੋਂ ਆਉਂਦਾ, ਕੋਈ ਬੀਬੀ ਸੈਰ ਕਰਦੀ, ਚੈਨ ਸਕੈਚਰ, ਹਰ ਜਗ੍ਹਾ ਚੋਰੀਆਂ, ਡਾਕੇ, ਕਤਲੋ ਗਾਰਤ, ਖੇਡਾਂ ਵਾਲੇ ਮੁੰਡਿਆਂ ਦੇ ਗੋਲੀਆਂ, ਗਰਾਊਂਡਾਂ 'ਚ ਗੋਲੀਆਂ। ਯਾਰ ਇਹ ਸਾਡਾ ਪੰਜਾਬ ਥੋੜੀ ਸੀ, ਸਾਡਾ ਪੰਜਾਬ ਥੋੜੀ ਆ ਇਹ। ਸਾਡੇ ਪੰਜਾਬ ਨੂੰ ਤਾਂ ਸਾਡੇ ਗੁਰੂਆਂ ਨਾਨਕ ਬਾਬੇ ਨੇ ਕਿਹੋ ਜਿਹੀ ਧਰਤੀ ਦਿੱਤੀ ਸੀ ਸਾਨੂੰ, ਇਹ ਕਿਹੋ ਜਿਹੀ ਆ ਸਰਕਾਰ ਨੇ ਧਰਤੀ ਬਣਾਤੀ। ਇਹਨਾਂ ਨੂੰ ਇਨਸਾਫ ਦਿਓ। ਮੈਂ ਤੁਹਾਡੇ ਮਾਧਿਅਮ ਰਾਹੀਂ, ਬਾਈ ਜੀ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ, ਗਰੀਬ ਪਰਿਵਾਰਾਂ ਦੇ ਹੰਝੂ ਪੂੰਝੋ। ਤੁਹਾਡੇ ਪਿੰਡ 'ਚ, ਤੁਹਾਡੀ ਛਤਰ ਛਾਇਆ 'ਚ, ਇਹ ਤਾਂ ਤੁਸੀਂ ਆਪ ਹੀ ਦੇ ਜਾਂਦੇ ਇਹਨਾਂ ਦਾ ਜਿੰਨਾ ਨੁਕਸਾਨ ਹੋਇਆ ਸੀ, ਕਿੱਡੀ ਗੱਲ ਸੀਗੀ ਤੁਹਾਡੀ।
ਇਹਨਾਂ ਦੇ ਹੰਝੂ ਕੌਣ ਪੂੰਝੂਗਾ? ਸ਼੍ਰੋਮਣੀ ਅਕਾਲੀ ਦਲ ਖੜਾ ਇਹਨਾਂ ਨਾਲ, ਅਸੀਂ ਖੜਾਂਗੇ ਬਾਈ ਜੀ ਉਹਨਾਂ ਦਾ। ਅਸੀਂ ਇਹਨਾਂ ਨੂੰ ਪੂਰਾ ਸਾਥ ਦੇ ਕੇ ਇਹਨਾਂ ਦੀ ਚੋਰੀ ਕੱਢ ਕੇ ਦਿਖਾਵਾਂਗੇ। ਅਸੀਂ ਪੂਰਾ ਇਸ ਗੱਲ ਨੇ ਪੂਰਾ ਸਟੈਂਡ ਲਵਾਂਗੇ। ਅੱਜ ਤੁਹਾਡੇ ਮੈਂ ਲਾਈਵ ਕਹਿਣਾ ਹੈ, ਪੂਰਾ ਸਟੈਂਡ ਲਵਾਂਗੇ। ਐਸਐਸਪੀ ਨੂੰ, ਡੀਸੀ ਨੂੰ, ਸਾਰਿਆਂ ਨੂੰ ਇਸ ਗੱਲ ਤੇ ਅਸੀਂ ਜਵਾਬਦੇਹ ਬਣਾਵਾਂਗੇ ਕਿ ਗੱਜਣ ਮਾਜਰੇ ਪਿੰਡ ਜਿਹੜੇ ਗਰੀਬਾਂ ਨਾਲ ਚੋਰੀ ਹੋਈ ਆ, ਧੱਕਾ ਹੋਇਆ, ਇਹਦਾ ਹੱਲ ਕੱਢ ਕੇ। ਧੰਨਵਾਦ।